ਇਹਨਾਂ ਬੰਦ ਪਈਆਂ ਖਾਲੀ ਦੁਕਾਨਾਂ ਦੇ ਅੱਗੇ ਰਾਤ ਟੈਂਟ ਲਾਏ ਸੀ। ਤੇ ਦੇ ਬਾਈ, ਆ ਲੈ ਚਾਹ ਵੀਰੇ। ਹਾਂ ਲੈ, ਮਾਰ ਹਿੰਮਤ, ਹੋ ਖੜਾ। ਕਿਆ ਬਾਤ ਹੈ, ਕਿਆ ਬਾਤ ਹੈ। ਵਧੀਆ ਰਹੀ ਬਾਈ ਨੀਂਦ?
ਵਧੀਆ ਰਹੀ ਨੀਂਦ ਤਾਂ। ਪਾਣੀ ਦੇ ਮੈਨੂੰ ਪੀਣ ਨੂੰ।
ਪਾਣੀ ਉਹ ਪਿਆ ਬੋਤਲ। ਉਹ ਦੁਕਾਨ ਵਾਲੇ ਨੇ ਆਪਣੇ ਟੈਂਟ ਲੱਗੇ ਦੇਖ ਲਏ ਰਾਤ, ਕੌਫੀ ਵਾਲੇ ਨੇ।
ਅੱਛਾ।
ਮੈਂ ਉਹਨੂੰ ਪੈਸੇ ਦੇਣ ਲੱਗਾ, ਕਹਿੰਦਾ ਨਹੀਂ ਤੁਸੀਂ ਜਾਓ ਕਹਿੰਦਾ।
ਅੱਛਾ ਯਾਰ।
ਕੋਲੇ ਆ ਲਾਹੌਰ ਵਾਲੇ ਬੇਲੀਆਂ ਦੀ ਦੁਕਾਨ ਸੀ, ਇੱਥੇ ਪਾਵਰ ਬੈਂਕ ਚਾਰਜ ਲਾਤੇ ਸੀ ਰਾਤ ਦੇ। ਕਹਿੰਦੇ ਰਹੇ ਵੀ ਸਾਡੇ ਕੋਲੇ ਆਜੋ, ਪੈ ਜਾਓ, ਪਰ ਇਹ ਲੇਟ ਸੁੱਤੇ ਵੀਰ ਹੋਣੀ 10:30 ਵਜੇ। ਅਸੀਂ ਉਦੋਂ ਪਹਿਲਾਂ ਟੈਂਟਾਂ ਦੇ ਵਿੱਚ ਟੇਢੇ ਹੋ ਗਏ ਸੀਗੇ। ਕਿੱਧਰ ਡਿੱਗਦਾ ਓਏ? ਇਹ ਦੋਵੇਂ ਬਾਈ ਲਾਹੌਰ ਤੋਂ ਨੇ, ਲਹਿੰਦੇ ਪੰਜਾਬ ਤੋਂ, ਤਾਂ ਕਰਕੇ ਸਾਨੂੰ ਇੱਥੇ ਹੋਰ ਵੀ ਸੌਖ ਹੋ ਗਈ ਹੈ। ਤੇ ਇਹਨਾਂ ਕੋਲੇ ਹੁਣ ਬੁਰਸ਼ ਬਰਸ਼ ਕਰ ਲਿਆ ਤੇ ਐਂ ਇੱਕ ਮਿੱਤਰਤਾਈ ਜੀ ਬਣਦੀ ਰਹਿੰਦੀ ਹੈ, ਗੱਲਾਂ ਬਾਤਾਂ ਕਰਨ ਨੂੰ ਮਾਹੌਲ ਸੋਹਣਾ ਸਿਰਜਿਆ ਜਾਂਦਾ। ਲਾਹੌਰ ਵਾਲਿਓ, ਲਵ you. ਹਾਂ। ਇੱਕ ਦਿਨ ਤੇਰੀ ਗਲੀ ਛਨਨ ਛਨਨ, ਤੇਰੇ ਬਿਨਾਂ ਵੀ ਜੀ ਰਹੇ ਇਹ ਦਿਖਾਉਣ ਨੂੰ। ਆਪਣੇ ਇਹਨਾਂ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਤੇ ਬੇਨਤੀ ਇਹੀ ਹੈ ਕਿ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਕਰਿਓ। ਬਾਕੀ ਜਿਹੜੇ ਬੰਦੇ ਆਪਣੇ ਚੈਨਲ ਤੇ ਨਵੇਂ ਆਏ ਆ, ਜਿਨ੍ਹਾਂ ਨੂੰ ਸਾਡੇ ਬਾਰੇ ਨਹੀਂ ਬਹੁਤਾ ਪਤਾ, ਉਹਨਾਂ ਨੂੰ ਦੱਸ ਦਈਏ ਵੀ ਮੈਂ ਤੇ ਬਲਦੇਵ ਨੇ ਪਹਿਲਾਂ ਕਈ ਸਫ਼ਰ ਕੀਤੇ ਆ। ਅਸੀਂ ਇੰਡੀਆ ਦੇ ਵੱਖ-ਵੱਖ ਸਟੇਟਾਂ 'ਚ ਸਫ਼ਰ ਕੀਤਾ ਸਾਈਕਲ ਤੇ, Leh Ladakh, South India, North East India, North India ਸਾਰੇ ਭਾਗ, ਜਾਂ ਅਸੀਂ ਟਰੈਕ ਕੀਤੇ ਨੇ ਬਹੁਤ ਸਾਰੇ। ਉਹ ਸਾਰੀਆਂ ਵੀਡੀਓ ਆਪਣੇ ਚੈਨਲ ਤੇ ਪਈਆਂ ਨੇ, ਪਲੇਲਿਸਟਾਂ ਦੇ ਵਿੱਚ ਜਾ ਕੇ ਤੁਸੀਂ ਉਹ ਸਫ਼ਰ ਦੇਖ ਸਕਦੇ ਆ। ਤੇ ਇਸ ਵੇਲੇ ਆਪਾਂ UAE ਦੇ ਵਿੱਚ ਬੈਠੇ ਹਾਂ ਤੇ ਅਸੀਂ ਗਲਫ ਦਾ ਟੂਰ ਕਰੀ ਜਾਂਦੇ ਹਾਂ। ਜਿਹੜੇ ਇਹਦੇ 6-7 ਦੇਸ਼ ਨੇ, all GCC countries, Gulf Cooperative Council ਦੇ ਦੇਸ਼ਾਂ ਨੂੰ ਸਾਈਕਲ ਤੇ ਆਪਾਂ ਗਾਹੀ ਜਾਂਦੇ ਹਾਂ। ਤੇ ਬਾਕੀ ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ, ਅੱਜ ਦੀ ਵੀਡੀਓ ਦੇ ਨਾਲ। ਇੱਥੋਂ ਜਾਵਾਂਗੇ ਰਾਸ ਅਲ ਖੈਮੇ ਵੱਲ।
ਅੱਖਾਂ ਦਸਮ ਦੁਆਰੇ ਚੜ੍ਹੀਆਂ, ਨਾ ਕਰ ਜੋਗੀ ਦੇ ਨਾਲ ਅੜੀਆਂ। ਇੱਥੋਂ ਚੱਲ ਕੇ ਹੁਣ ਆਪਾਂ ਰਸਲ ਖੇਮੇ ਵੱਲ ਨੂੰ ਵਧਾਂਗੇ ਤੇ ਪਹਿਲਾਂ ਤਵੀਨ ਆਊਗਾ। ਤਵੀਨ ਚੌਂਕ ਵੱਜਦਾ, ਵਾਹਵਾ ਮਸ਼ਹੂਰ ਜਗ੍ਹਾ ਉਹ ਵੀ। ਤਵੀਨ ਤੋਂ ਅੱਗੇ ਫਿਰ ਰਸਲ ਖੇਮੇ ਨੂੰ ਇੱਕ ਰਾਹ ਮੁੜ ਜਾਊਗਾ, ਇੱਕ ਸਿੱਧਾ ਗੁਰਦੁਆਰਾ ਸਾਹਿਬ ਨੂੰ ਜਾਊਗਾ। ਦੇਖਦੇ ਹਾਂ ਕੀ ਵਿਚਾਰਬੰਦੀ ਬਣਦੀ ਆ ਤੇ ਚੱਲਦੇ ਹਾਂ ਆਪਾਂ, ਕਰਦੇ ਹਾਂ ਸਫ਼ਰ UAE ਦੇ ਇਹਨਾਂ ਸੋਹਣੇ ਰਾਹਾਂ ਤੇ। ਸਾਹਮਣੇ ਬੋਰਡ ਤੇ ਲਿਖਿਆ ਰਸਲ ਖੇਮਾ 53, ਸ਼ਾਰਜਾ 110 ਤੇ ਦੁਬਈ 125। ਇਹ ਇੱਥੋਂ ਦੇ ਮੁੱਖ ਸ਼ਹਿਰਾਂ ਦੇ ਨਾਮ ਨੇ ਤੇ ਇਹ ਸਟੇਟਾਂ ਵੀ ਹੈਗੀਆਂ। ਇਹਨਾਂ ਤਿੰਨਾਂ ਤੋਂ ਬਿਨਾਂ ਸਟੇਟਾਂ ਅਜਮਾਨ, ਮੁਲਕਵੈਨ, ਅਬੂ ਧਾਬੀ। ਇੱਕ ਸਟੇਟ ਦਾ ਨਾਂ ਨਹੀਂ ਯਾਦ ਆਉਂਦਾ ਹਜੇ, ਉਹ ਜ਼ੋਰ ਜਿਹਾ ਵਾਹਵਾ ਲਾ ਕੇ ਹਟੇ ਆ ਸਾਈਕਲ ਤੇ, ਚੜ੍ਹਾਈ ਪੈਂਦੀ ਆ ਇੱਥੇ। ਹਾਂ, ਰਸਲ ਖੇਮੇ ਵੱਲ ਪਹਿਲਾਂ ਜਾਵਾਂਗੇ, ਉਦੋਂ ਥੱਲੇ ਮੁਲਕਵੈਨ, ਅਜਮਾਨ, ਸ਼ਾਰਜਾ, ਦੁਬਈ ਤੇ ਦੁਬਈ ਤੋਂ 150 ਕਿਲੋਮੀਟਰ ਦੂਰ ਲਗਭਗ ਅਬੂ ਧਾਬੀ। ਥੋੜ੍ਹੀ ਜਿਹੀ ਗਾਂਹ ਅੱਗੇ ਜਾ ਕੇ ਦੋ ਬਾਈ ਹੁਣੀ ਖੜ੍ਹੇ ਨੇ, ਟਰੱਕ ਖੜ੍ਹਾ ਇਹਨਾਂ ਦਾ। ਸਤਿ ਸ੍ਰੀ ਅਕਾਲ ਬਾਈ ਦੋਵਾਂ ਨੂੰ।
ਸਤਿ ਸ਼੍ਰੀ ਅਕਾਲ ਭਰਾ।
ਇਹ ਵੀਰ ਦਾ ਪਿੰਡ ਗੰਗਾ ਨਗਰ ਰਾਜਸਥਾਨ ਤੋਂ, ਇਹ ਬਾਈ ਹੁਣੀ ਮੋਹਾਲੀ ਤੋਂ। ਤੁਹਾਡਾ ਨਾਂ ਕੀ ਆ?
ਮਨਪ੍ਰੀਤ ਸਿੰਘ।
ਮਨਪ੍ਰੀਤ। ਗੰਗਾ ਨਗਰ, ਗੰਗਾ ਨਗਰ ਦੇ ਇਲਾਕੇ ਤੇ ਅਸੀਂ ਦੋ ਤਿੰਨ ਵਾਰੀ ਘੁੰਮੇ ਆ ਤੇ ਉੱਥੇ ਇਤਿਹਾਸਕ ਗੁਰਦੁਆਰਾ ਬੁੱਢਾ ਜੌੜ, ਜਿੱਥੇ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਗਏ ਸੀ ਸੁੱਖਾ ਸਿੰਘ ਤੇ ਮਹਿਤਾਬ ਸਿੰਘ। ਤੁਹਾਡਾ ਪਿੰਡ ਨੇੜੇ ਹੀ ਆ ਉਹਨਾਂ ਦੇ?
ਹਾਂਜੀ, ਨੇੜੇ ਹੀ, ਸਾਡਾ ਤਾਂ 40 ਕਿਲੋਮੀਟਰ ਬਸ ਇੱਥੋਂ, 40 45।
ਹਾਂ, ਬੁੱਢਾ ਜੌੜ ਦੇ। ਠੀਕ ਆ ਬਾਈ। ਆਹ ਟਰੱਕ ਭਰ ਭਰ ਕੇ ਬਾਈ ਹੁਣੀ ਲੇਸ ਢੋਂਦੇ ਆ, ਇਧਰੋਂ ਚੱਕਦੇ ਆ ਤੇ ਮੁਲਕ ਵੈਨ ਵੱਲ ਲਿਜਾ ਲਿਜਾ ਲਾਹੁੰਦੇ ਆ ਇਹ ਲੇਜ਼। ਇੰਨੇ ਬਾਈ ਕਹਿੰਦਾ ਰੋਜ਼ ਦਾ ਇੱਕ ਟਰੱਕ ਲੱਗ ਜਾਂਦਾ ਇਸ ਇਲਾਕੇ ਦੇ ਵਿੱਚ। ਲੇਜ਼ ਦੇ ਸ਼ੌਕੀਨ ਆ। ਵੈਸੇ ਵੀ ਇੱਧਰਲੇ ਲੋਕ ਦੇਖਿਆ ਅਸੀਂ ਜੰਕ ਫੂਡ ਵਾਹਵਾ ਖਾਂਦੇ ਆ,
ਲੇਜ਼ ਬਹੁਤ ਜ਼ਿਆਦਾ, ਅਰਬੀ ਬਹੁਤ ਜ਼ਿਆਦਾ ਖਾਂਦੇ ਲੇਜ਼।
ਜੰਕ ਫੂਡ ਵੀ ਬਹੁਤ ਖਾਂਦੇ ਆ ਬਾਈ।
ਹਾਂ, ਬਹੁਤ ਜ਼ਿਆਦਾ, ਕਿਉਂਕਿ ਇਹਨਾਂ ਦਾ ਆਪਣੇ ਮੇਰਾ ਤਾਂ ਸਿਰਫ ਟਰਾਂਸਫਰ ਦਾ ਹੈ, ਪਰ ਅੱਗੇ ਸੱਤ ਗੱਡੀਆਂ, ਸੇਲ ਡੇਲੀ ਦੀ ਜਾਣੀ ਕਿ 700-800 ਕਾਰਟਨ ਡੇਲੀ ਦੀ ਸੇਲ ਹੈਗੀ ਆ, ਕਈ ਵਾਰੀ ਜ਼ਿਆਦਾ ਵੀ ਹੋ ਜਾਂਦੀ, ਜਾਣੀ ਕਿ ਐਵਰੇਜ 600 700 ਕਾਰਟਨ ਦੀ ਹੈਗੀ।
ਹਾਂ, ਬਹੁਤ ਖਾਂਦੇ ਆ। ਸਹੀ ਆ ਜੀ ਬਾਈ। ਤੇ ਰਾਹ ਅਗਲਾ ਐਂ ਹੀ ਆ ਉੱਚਾ ਨੀਵਾਂ। ਤਵੀਨ ਇੱਥੋਂ 20 ਕਿਲੋਮੀਟਰ ਦੂਰ ਆ। ਚੰਗਾ ਵੀਰੇ, ਫਿਰ ਮਿਲਦੇ ਆ ਕਿਸੇ ਹੋਰ ਮੋੜ ਤੇ, UAE ਦੇ ਕਿਸੇ ਹੋਰ ਸੜਕ ਤੇ।
ਓਕੇ।
ਠੀਕ ਹੈ ਜੀ। ਇੰਡੀਆ ਦੀਆਂ 12-13 ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਪਹਾੜ ਆ ਤੇ ਅਸੀਂ ਸਾਰੀਆਂ ਸਟੇਟਾਂ ਦੇ ਵਿੱਚ ਲਗਭਗ ਸਾਈਕਲ ਚਲਾਇਆ ਹੋਇਆ ਉਹਨਾਂ ਪਹਾੜਾਂ ਤੇ। ਇਹ ਤੋਂ ਬਿਨਾਂ ਅਸੀਂ ਨੇਪਾਲ ਸਾਈਕਲਿੰਗ ਕੀਤੀ ਸੀ। ਸਾਨੂੰ ਪਹਾੜ ਬਾਹਲੇ ਸੋਹਣੇ ਲੱਗਦੇ ਆ, ਤਾਂ ਕਰਕੇ ਅਸੀਂ ਉਹਨਾਂ ਨੂੰ ਵਾਰੀ-ਵਾਰੀ ਫਰੇਮ ਦੇ ਵਿੱਚ ਲੈਂਦੇ ਆ ਤੇ ਜਦੋਂ ਅਸੀਂ ਸਾਈਕਲਿੰਗ ਕਰਦੇ ਆ, ਪਹਾੜਾਂ ਤੇ ਸਾਈਕਲ ਚਲਾਉਂਦੇ ਆ, ਤਾਂ ਫਿਰ ਉਹ ਲਹਿਦਾ ਹੀ ਗੱਲਬਾਤ ਆ। ਹੋਰ ਸਾਰੇ ਲੈਂਡਸਕੇਪ ਨਾਲੋਂ ਇਹ ਜਗ੍ਹਾ, ਇਹ ਥਾਂ ਸਾਨੂੰ ਵੱਧ ਸੋਹਣੇ ਲੱਗਦੇ ਆ। ਜਿਵੇਂ ਉਹ ਸਾਹਮਣੇ ਦਾ ਪਹਾੜ ਆ, ਉਹਦਾ ਇੱਕ ਆਪਦਾ ਹੁਸਨ ਹੈ।
ਇਹਨਾਂ ਰਾਹਾਂ ਤੇ ਸਫ਼ਰ ਕਰਦੇ ਕਰਦੇ ਆਪਣੇ ਪੰਜਾਬੀ ਭਰਾ ਮਿਲਦੇ ਆ ਬਹੁਤ ਸਾਰੇ, ਜੋ ਟਰੱਕ ਪਰਲੇ ਪਾਸੇ ਲੰਘਦੇ ਆ, ਹਾਰਨ ਮਾਰ ਕੇ ਹੱਥ ਖੜਾ ਕਰਕੇ ਜਾਂਦੇ ਆ। ਇਹ ਬਾਈ ਹੁਣੀ ਨੇ ਤਾਮਿਲਨਾਡੂ, ਚੇਨਈ ਤੋਂ, ਮਦਰਾਸ ਤੋਂ। ਆਪਕਾ ਨਾਮ ਕਿਆ ਭਾਈ ਸਾਹਿਬ? ਮੁਰਗਨ। ਮਦਰਾਸ, ਚੇਨਈ ਦਾ ਦੂਜਾ ਨਾਮ ਹੈ ਤੇ ਮਦਰਾਸੀ ਵੀ ਕਿਹਾ ਜਾਂਦਾ। ਤੇ ਇਹ ਵੀਰ ਫਤਿਹਗੜ੍ਹ ਸਾਹਿਬ ਤੋਂ, ਫਤਿਹਗੜ੍ਹ ਸਾਹਿਬ ਸ਼ਹੀਦੀ ਦਿਨ ਚੱਲੀ ਜਾਂਦੇ ਆ, ਤਾਂ ਪੋਹ ਦਾ ਮਹੀਨਾ। ਤੁਹਾਡਾ ਕਿਹੜਾ ਪਿੰਡ ਦੱਸਿਆ?
ਸ਼ਹਿਜ਼ਾਦਪੁਰੀ।
ਸਹਿਜ਼ਾਦਪੁਰ। ਤੁਹਾਡਾ ਨਾਂ?
ਰਵਿੰਦਰ ਸਿੰਘ ਜੀ।
ਰਵਿੰਦਰ ਨੂੰ 3 ਸਾਲ ਹੋ ਗਏ ਇਸ ਦੇਸ਼ ਦੇ ਵਿੱਚ ਬਾਈ ਨੂੰ, ਤੇ ਉਹ ਗੱਡੀ ਚਲਾਉਂਦਾ ਤੇ ਗੱਡੀ 'ਚ ਪਾਣੀ ਲੱਦਿਆ ਹੋਇਆ। ਕਹਿੰਦਾ ਵੀ ਉਹ ਐਕੁਆ ਡੀ ਫੋਂਟੇ ਕੰਪਨੀ 'ਚ ਸਾਰੇ ਪੰਜਾਬੀ ਬੰਦੇ ਕੰਮ ਕਰਦੇ ਨੇ ਤੇ ਪਾਣੀ ਉਹ ਜਿਵੇਂ ਬਲਦੇਵ ਦੀ ਸਾਈਕਲ ਤੇ ਬਾਈ ਨੇ ਲਾ ਦਿੱਤਾ। ਇਹ ਬਾਈ ਕਹਿੰਦਾ ਵੀ ਪਾਣੀ ਤੁਸੀਂ ਪੀਓ ਮੇਰੇ ਤੋਂ ਫੜ ਕੇ ਵਾਧੂ ਪਾਣੀ ਅਸੀਂ ਸਵੇਰੇ ਚੱਕ ਲਿਆ ਸੀਗਾ। ਤੇ ਚੜ੍ਹਦੀ ਕਲਾ ਬਾਈ ਜੀ, ਜਿਉਂਦੇ ਵਸਦੇ ਰਹੋ। ਹੁਣ ਅਸੀਂ ਪਹੁੰਚਦੇ ਹਾਂ।
ਮਿਲ ਕੇ ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਜੀ।
ਸਾਨੂੰ ਵੀ ਓਨਾ ਹੀ ਵਧੀਆ ਲੱਗਿਆ ਵੀਰਾ, ਸਾਨੂੰ ਵੀ ਓਨਾ ਹੀ ਵਧੀਆ ਲੱਗਿਆ। ਇਹ ਬਾਈ ਨੇ ਕਿਤੇ ਵੀਡੀਓ ਦੇਖੀਆਂ ਸੀ ਤਾਂ ਕਰਕੇ ਧਿਆਨ 'ਚ ਸੀਗਾ। ਠੀਕ ਆ ਮਦਰਾਸੀ ਵੀਰ।
ਇਹ ਬਾਈ ਮੁੜ ਕੇ ਆਇਆ ਯਾਰ ਉਧਰੋਂ, ਉੱਥੋਂ ਮੁੜ ਕੇ ਆਇਆ ਬਾਈ।
ਹਾਂ, ਮੈਨੂੰ ਉਧਰ ਦੇ ਪਰਲੇ ਪਾਸੇ ਬਾਈ ਨੇ ਹੱਥ ਚੱਕਿਆ, ਇਹਨੇ
ਹਾਂ ਹਾਂ ਜੀ ਹਾਂ।
ਅੱਛਾ
ਹੱਥ ਚੱਕਿਆ, ਮੈਂ ਰੁਕਿਆ, ਮੈਂ ਕਿਹਾ ਵੀ ਬਾਈ ਵਰਗਿਆਂ ਦਾ ਹੋਊਗਾ ਹਿਸਾਬ ਕਿਤਾਬ, ਫਿਰ ਯੂ ਟਰਨ ਲੈ ਕੇ ਆਏ।
ਯਾਰ, ਧੁੱਪ ਜੀ ਮੇਰਾ ਪਿੰਡਾਂ ਮਚਾਉਂਦੀ ਆ ਕਿ ਸਾਰਿਆਂ ਦੇ ਮਚਾਈ ਜਾਂਦੀ ਆ? ਸੇਕ ਜਿਹਾ ਨਿਕਲੀ ਜਾਂਦਾ ਯਾਰ।
ਨਹੀਂ ਸਹੀ ਆ, ਤਾਪ ਨਾ ਚੜਿਆ ਹੋਵੇ
ਥੋੜਾ ਜਿਹਾ ਲੱਗਦਾ ਜੀ ਇੱਥੇ ਹਵਾ ਘੱਟ ਲੱਗਦੀ ਨਾ, ਜਿੱਥੇ ਹਵਾ ਨਹੀਂ ਲੱਗਦੀ ਫਿਰ।
ਹੈ ਨਹੀਂ, ਧੂਈ ਤੇ ਪੈਂਦੀ ਆ ਨਾ ਮਗਰੋਂ
ਹੂੰ।
ਪੱਥਰਾਂ ਦੇ ਵਿੱਚ, ਪਹਾੜਾਂ ਦੇ ਵਿਚਾਲੇ ਜੇ ਤੇ ਵੀ ਹੋ ਸਕਦਾ ਸੇਕ ਲੱਗਦਾ ਹੋਵੇ।
ਚੰਗਿਆੜੇ ਜਿਹੇ ਨਿਕਲਦੇ ਯਾਰ।
ਇਹਨਾਂ ਰਾਹਾਂ ਤੇ ਆਪਾਂ ਨੂੰ ਬਹੁਤ ਸਾਰੇ ਪੰਜਾਬ ਵਾਲੇ ਵੀਰ ਭਰਾ ਮਿਲਦੇ ਆ, ਕਿਉਂਕਿ ਟਰੱਕ ਚਲਾਉਂਦੇ ਨੇ ਇਹਨਾਂ ਰਾਹਾਂ ਤੇ। ਤੇ ਕਈ ਵਾਰੀ ਐਂ ਹੁੰਦਾ ਵੀ ਪਰਲੇ ਪਾਸੇ ਗੱਡੀ ਲਾ ਕੇ ਬਾਈ ਇੱਧਰ ਨੂੰ ਆਉਂਦੇ ਆ। ਸੋ ਇੰਨੀ ਕੁ ਬੇਨਤੀ ਆ ਵੀ ਆਪਾਂ ਬਚਾ ਕੇ ਚੱਲਿਆ ਕਰੀਏ। ਅਸੀਂ ਇੱਥੇ ਹੀ ਫਿਰਦੇ ਆ ਬਾਈ, ਮਹੀਨਾ UAE 'ਚ ਆ, ਆਪਾਂ ਕਿਸੇ ਨਾ ਕਿਸੇ ਰਾਹ ਤੇ ਮਿਲ ਹੀ ਪੈਣਾ। ਜੇ ਪਰਲੇ ਪਾਸੇ ਗੱਡੀ ਲਾ ਕੇ ਇੱਕਦਮ ਇੱਧਰ ਨੂੰ ਆਵਾਂਗੇ, ਸੜਕ ਲੰਘਦੇ ਆ, ਇੱਥੇ ਮਸ਼ੀਨਰੀ ਸਾਰੀ ਬਹੁਤ ਤੇਜ਼ ਆ। ਤੇ ਤੁਸੀਂ ਸਾਡੇ ਨਾਲੋਂ ਵੀ ਕਿਤੇ ਵੱਧ ਇੰਪੋਰਟੈਂਟ ਆ ਬਾਈ, ਤੇ ਆਪਦਾ ਸੇਫਟੀ ਨਾਲ ਸਾਰਾ ਆਪਾਂ ਮਿਲ ਹੀ ਲੈਣਾ ਕਿਤੇ ਨਾ ਕਿਤੇ, ਜਦੋਂ ਤੁਸੀਂ ਆਹ ਰਾਹ ਤੇ ਹੋਏ ਜਾਂ ਆਪਣੇ ਟੱਕਰੇ ਹੋ ਹੀ ਜਾਣਗੇ। ਸੋ ਇਹੋ ਜਿਹੀ ਗੱਲਬਾਤ ਆ ਵੀ ਧਿਆਨ ਰੱਖਿਆ ਜਾਵੇ ਇਸ ਗੱਲ ਦਾ, ਇਹ ਬੇਨਤੀ ਆ ਬਾਈਆਂ ਨੂੰ। ਇਹਨਾਂ ਪਹਾੜਾਂ 'ਚ ਸਫ਼ਰ ਕਰਦੇ ਕਰਦੇ ਲਗਭਗ ਆਪਾਂ ਤਵੀਨ ਪਹੁੰਚ ਗਏ। ਤਵੀਨ ਦਾ ਚੌਂਕ ਇੱਥੇ ਨੇੜੇ ਹੀ ਆ, ਤੇ ਸਾਡੇ ਸੁਣਨ 'ਚ ਆਇਆ ਵੀ ਉੱਥੇ ਇੱਕ ਪੰਜਾਬੀ ਢਾਬਾ ਹੈਗਾ, ਤੇ ਭੁੱਖ ਵੀ ਪੂਰੀ ਲੱਗੀ ਹੋਈ ਆ। ਪੰਜਾਬੀ ਖਾਣਾ ਦਾਣਾ ਇੰਤਜ਼ਾਰ ਕਰ ਰਿਹਾ, ਜਾ ਕੇ ਖਾਂਦੇ ਆ, ਭੁੱਖ ਲੱਗੀ ਹੋਈ ਆ। ਸਰਮ ਥੋੜਾ ਜਿਹਾ ਇੱਥੇ ਇਲਾਕਾ ਪੱਧਰ ਵੀ ਹੋ ਗਿਆ, ਪਹਾੜ ਥੋੜੇ ਜਿਹੇ ਪਾਸਿਆਂ ਦੇ ਚਲੇ ਗਏ, ਜਿਹੜੇ ਪਹਿਲਾਂ ਪਹਾੜਾਂ ਦੇ ਨੇੜੇ ਨੇੜੇ ਟੱਪ ਜਾਂਦੇ ਸੀਗੇ, ਉਹ ਇਲਾਕਾ ਲਗਭਗ ਇੱਥੇ ਖਤਮ ਹੋ ਗਿਆ। ਤਵੀਨ ਚੌਂਕ ਦੇ ਬਿਲਕੁਲ ਨੇੜੇ ਖੜੇ ਆ, ਤੇ ਇਧਰਲੇ ਪਾਸੇ ਕ੍ਰੈਸ਼ਰ ਲੱਗਾ ਹੋਇਆ, ਤਾਂ ਕਰਕੇ ਇੱਥੇ ਟਰੱਕ ਹੀ ਟਰੱਕ ਖੜੇ ਨੇ। ਆਹ ਬਾਈ ਹੁਣੀ ਟੋਪੀ ਵਾਲੇ ਵੀਰ ਆਪਾਂ ਨੂੰ ਮਿਲੇ ਦੁਬਾਰੇ ਗੰਗਾ ਨਗਰ ਵਾਲੇ, ਇਹ ਰੁਕ ਗਿਆ ਸੀ ਬਾਈ ਇੱਥੇ। ਇੱਥੇ ਹੁਣ ਆਪਾਂ ਰੋਟੀ ਖਾਵਾਂਗੇ। ਪੰਜਾਬੀ ਪੰਜਾ ਢਾਬਾ ਜਿਹੜਾ ਅਹਿਮਦ ਮੋਹੰਦ ਬੇਕਰੀ ਰੈਸਟੋਰੈਂਟ ਲਿਖਿਆ ਹੋਇਆ।
ਇਹ ਢਾਬਾ ਇੱਥੇ ਪੰਜਾਬ ਦੇ ਬੰਦਿਆਂ ਦਾ, ਇੱਥੇ ਪੰਜਾਬੀ ਭਰਾ ਆਉਂਦੇ ਆ, ਪ੍ਰਸ਼ਾਦਾ ਪਾਣੀ ਛਕਦੇ ਆ ਤੇ ਇੱਥੋਂ ਚਲੇ ਜਾਂਦੇ ਆ। ਇੱਥੇ ਬਸ ਜਿਹੜਾ ਆਟਾ ਊਟਾ ਉਹਦਾ ਮਾੜਾ ਮੋਟਾ ਫਰਕ ਆ ਵੀ ਰੋਟੀ ਦਾਲ ਪਾਣੀ ਆਪਣੇ ਨਾਲ ਦਾ ਮਿਲ ਜਾਂਦਾ। ਬਾਕੀ ਜਲੇਬੀਆਂ ਮੈਨੂੰ ਲੱਗਦਾ ਹੋਰ ਕਿਤੇ ਮਿਲਦੀਆਂ ਵੀ ਨਹੀਂ, ਇਹ ਵੀ ਇੱਥੇ ਹੀ ਪਈਆਂ ਹੁੰਦੀਆਂ ਨੇ। ਇੱਕ ਅੱਧੀ ਖਾ ਲਈਏ ਬਾਈ, ਜਲੇਬੀ ਤਾਂ ਬਣਦੀ ਆ। ਉਹ ਮੁੰਡਾ ਜਿਹੜਾ ਫਿਰਦਾ ਫਤਿਹਗੜ੍ਹ ਸਾਹਿਬ ਤੋਂ ਚੋਬਰਾ। ਆ ਜਾਓ ਬਾਈ। ਅਸਲ ਦੇ ਵਿੱਚ ਇਹ ਜਗ੍ਹਾ ਤੇ ਟਰੱਕ ਹੀ ਟਰੱਕ ਖੜੇ ਆ ਸਾਰੇ ਪਾਸੇ, ਤੇ ਟਰੱਕਾਂ ਦਾ ਇੱਥੇ ਪੂਰਾ ਇਕੱਠ ਹੋਣੇ ਕਰਕੇ ਆਪਣੇ ਭਰਾ ਪੰਜਾਬੀ ਬਹੁਤ ਟੱਕਰਦੇ ਆ। ਢਾਬੇ ਤੇ ਬਹੁਤ ਸਾਰੇ ਮਿਲੇ ਵੀਰ ਵੀ। ਤੇ ਉਹ ਇੱਕ ਨੇ ਆਵਾਜ਼ ਮਾਰੀ, ਕਹਿੰਦਾ ਰੁਕਿਓ ਮਾੜਾ ਜਿਹਾ ਮਿਲਣਾ। ਉਹ ਬਾਈ ਨੂੰ ਮਿਲਦੇ ਆ। dev ਆ ਵੀਰ ਵੀ ਆ ਗਿਆ ਇਧਰੋਂ।
ਹੈਂ?
ਇੱਥੇ ਕੱਕਾ ਰੇਤਾ ਜਿਹਾ ਬਣਾਇਆ ਪਿਆ ਤੇ
ਤੇ ਗਾਂਹ ਨੂੰ ਹੋ ਜਾ ਮਾੜਾ ਜਿਹਾ।
ਗਾਂਹ ਵੀ ਉੱਥੇ ਵੀ ਰੇਤਾ ਉਨਾ ਹੀ ਆ। ਖੜ ਜਾ ਹੁਣ, ਮੈਂ ਤਾਂ ਮੂੰਹ ਲਪੇਟਿਆ। ਬਾਈ ਵਰਗੇ ਮਿਲੇ ਆ। ਬਾਈ ਦਾ ਪਿੰਡ ਆ ਬਸੀਆਂ। ਬਸੀਆਂ ਉਹ ਜਗ੍ਹਾ ਜਿੱਥੇ ਮਹਾਰਾਜਾ ਦਲੀਪ ਸਿੰਘ ਨੇ ਪੰਜਾਬ ਦੇ ਵਿੱਚ ਆਖਰੀ ਰਾਤ ਕੱਟੀ ਸੀ। ਉੱਥੇ ਇੱਕ ਵਧੀਆ ਇੱਕ ਥਾਂ ਬਣੀ ਹੋਈ ਆ, ਬਣੀ ਹੋਈ ਆ ਨਾ ਬਾਈ ਉਹ ਰਾਏਕੋਟ ਤੋਂ ਜਾਂਦੇ ਆ ਜਦੋਂ ਬਸੀਆਂ ਨੂੰ ਸ਼ਾਇਦ ਉਹ।
ਹਾਂਜੀ ਹਾਂਜੀ ਬਾਈ। ਸੀਲੋ ਵਾਲੀ ਉੱਥੇ ਬਣੀ ਆ ਬਾਈ।
ਹਾਂ, ਮੈਂ ਵੇਖੀ ਆ ਜਗ੍ਹਾ, ਉਹ ਸੋਹਣੀ ਜਗ੍ਹਾ ਉਹ ਗੈਸਟ ਹਾਊਸ ਤੇ ਹੁਣ ਤਾਂ ਪੂਰਾ ਉੱਥੇ ਬਣਾਇਆ ਹੋਇਆ ਮਾਹੌਲ, ਦੇਖਣ ਵਾਲੀ ਥਾਂ ਉਹ।
ਅੱਛਾ ਅੱਛਾ। ਆ ਗੈਸਟ ਹਾਊਸ ਆ ਉਹ। ਹਾਂਜੀ ਹਾਂਜੀ।
ਤੇ ਆਹ ਬਾਈ ਹੁਣੀ ਹੁਸ਼ਿਆਰਪੁਰ ਤੋਂ ਆ, ਕ੍ਰੈਸ਼ਰ ਲੱਦਿਆ, ਕਹਿੰਦੇ ਵੀ ਪੋਰਟ ਤੇ ਲਾਉਣ ਚੱਲੇ ਰਸਲ ਖੇਮਾ। ਢੋਆ ਢੋਆਈ ਚੱਲੀ ਜਾਂਦੀ ਹੈ ਕ੍ਰੈਸ਼ਰ ਦੀ ਇੱਥੋਂ। ਕ੍ਰੈਸ਼ਰ ਉਹ ਚੀਜ਼ ਆ ਜਿਹੜੀ ਬਿਲਡਿੰਗ ਉਹ ਸਾਰੀ ਚ ਵਰਤੀ ਜਾਂਦੀ ਆ ਐਜ਼ ਏ ਬਜਰੀ, ਜਿਵੇਂ ਆਪਣੇ ਪਠਾਨਕੋਟ ਵਾਲਾ ਸਮਾਨ ਚੱਲਦਾ। ਠੀਕ ਆ ਬਾਈ, ਜਿਉਂਦੇ ਵਸਦੇ ਰਹੋ।
ਹਾਂਜੀ ਹਾਂਜੀ।
ਚੜੋ ਟਰੱਕਾਂ ਤੇ। ਢਿੱਡ ਬਾਈ ਹੁਣੀ ਕਹਿੰਦੇ ਵੀ ਵੱਡੇ ਹੋ ਜਾਂਦੇ ਜਦੋਂ ਸੀਟਾਂ ਤੇ ਬੈਠੇ ਰਹਿੰਦੇ ਸਾਰਾ ਦਿਨ। ਡਰਾਈਵਰ ਕਿਤੋਂ ਦਾ ਵੀ ਹੋਵੇ ਤੇ ਇੰਨਾ ਕੁ ਢਿੱਡ ਵੱਧ ਹੀ ਜਾਂਦਾ।
ਡਰਾਈਵਰ ਸੋਹਣਾ ਵੀ ਐਂ ਲੱਗਦਾ।
ਡਰਾਈਵਰ ਸੋਹਣਾ ਵੀ ਐਂ ਲੱਗਦਾ। ਬਾਈ ਤੁਸੀਂ ਮਾੜੀ ਤਰੱਕੀ ਕਰੋ,
ਮੈਂ ਥੋੜੀ ਬਈ ਖੁਰਾਕ ਪਾਣੀ ਉਦਾਂ ਹੀ ਰੱਖੀ ਆ।
ਜਿੰਮ ਛੱਡੋ।
ਸਾਡਾ ਉੱਥੇ ਕੰਮ ਚੱਲਦਾ ਰਿਹਾ, ਲੇਕਿਨ ਅਸੀਂ ਅੰਦਰ ਨਹੀਂ ਗਏ।
ਤੁਸੀਂ ਵਿੱਚ ਨਹੀਂ ਗਏ। ਹਾਂ
ਅੰਦਰ ਅਸੀਂ ਗਏ ਨਹੀਂ। ਸਾਨੂੰ ਕਹਿੰਦੇ, ਮੈਂ ਉਹਨੂੰ ਦੱਸਿਆ, ਮੈਂ ਕਿਹਾ 500 ਗੱਡੀ ਖੜੀ ਵੀ ਅੰਦਰ।
ਹਾਂ
ਇੱਧਰ ਕੁਰਬ ਖਾਨ ਗਏ ਤੁਸੀਂ ਉੱਪਰ ਬੀਚ ਦਾ ਸਾਹਮਣੇ ਕਾਰਾਂ ਜੀਆਂ ਖੜੀਆਂ ਪੁਰਾਣੀਆਂ, ਕਹਿੰਦੇ ਉੱਥੇ ਵੀ ਤਿੰਨ ਚਾਰੇ।
ਹਾਂ, ਬੀਚ ਦੇ ਸਾਹਮਣੇ। ਹਾਂ
ਮੈਂ ਕਿਹਾ ਤਿੰਨ ਚਾਰ ਨਹੀਂ, ਅੰਦਰ 40 45 ਹੈ।
ਬਾਈ ਵਰਗੇ ਨੰਗਲ ਡੈਮ ਤੋਂ। ਬਾਈ ਤੁਹਾਡਾ ਨਾਂ ਕੀ ਆ?
ਮਹਿੰਦਰ ਸਿੰਘ।
ਮਹਿੰਦਰ ਸਿੰਘ। ਬਾਈ ਮਹਿੰਦਰ, ਅੱਜ ਤਾਂ ਐਂ ਜੇ ਲੱਗੀ ਜਾਂਦਾ ਵੀ ਪੰਜਾਬ 'ਚ ਹੀ ਤੁਰੇ ਫਿਰਦੇ ਆ।
ਭਾਜੀ ਇਦਾਂ ਹੀ ਇੱਥੇ ਹੈ ਹੀ ਟੋਟਲ ਪੰਜਾਬੀ ਹੋਈ ਆ ਤਕਰੀਬਨ।
ਜਿਵੇਂ ਜਿਵੇਂ ਰਸਲ ਖੇਮੇ ਨੂੰ ਵਧੀ ਜਾਂਦੇ ਆ ਉਵੇਂ ਉਵੇਂ
ਹਾਂ, ਉਹ ਪੰਜਾਬ ਰੈਸਲ ਗੇਮ ਤਾਂ ਟੋਟਲ ਹੀ ਪੰਜਾਬ ਦਾ ਹੀ ਹੈ ਭਾਜੀ।
ਟੋਟਲੀ ਪੰਜਾਬ ਆ।
ਹਾਂ,
ਠੀਕ ਆ, ਹੁਣ ਮੁੰਡੇ ਨੂੰ ਦੱਸ ਦਿਓ ਵੀ,
ਮੁੰਡਾ ਦੇਖ ਕੇ ਖੁਸ਼ ਹੋ ਜੂ ਅੱਜ ਮਿਲ ਗਿਆ Ghudda.
ਉਹਨੂੰ ਦੱਸ ਦਿਓ ਵੀ ਅਸੀਂ ਮਿਲ ਲਏ।
ਸਹੀ ਆ ਬਾਈ, ਸਹੀ ਆ।
ਹਾਂ
ਚਲੋ ਚੜ੍ਹਦੀ ਕਲਾ ਬਾਈ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਹੋ ਗਏ 17 ਸਾਲ ਹੋ ਗਏ
ਮੈਂ 2007 ਦਾ ਆਇਆ ਮੈਂ।
2007 ਦਾ, ਉਦੋਂ ਦੇ ਡਰਾਈਵਰੀ ਲਾਈਨ ਚ ਆ ਤੁਸੀਂ।
ਹਾਂਜੀ, ਡਰਾਈਵਰੀ ਲਾਈਨ 'ਚ। ਹਾਂ, ਉਹ ਕੰਮ ਕਰਕੇ ਆਏ।
ਠੀਕ ਆ ਬਾਈ।
ਪਹਿਲਾਂ ਅਸੀਂ ਸ਼ੁਰੂ ਸ਼ੁਰੂ 'ਚ ਆਏ, ਜਿਹੜਾ ਤੁਸੀਂ ਸਮੁੰਦਰ ਦੇ ਵਿੱਚ ਨਹੀਂ ਦੇਖੇ ਘਰ ਬਣੇ ਵੇ ਵਧੀਆ ਟੱਪੇ ਜਦ ਵਧੀਆ ਟੱਪੇ ਤੋਂ ਉੱਥੇ ਤੁਸੀਂ ਖੜੇ ਵੀ ਹੈਗੇ ਮੇਰੇ ਖਿਆਲ, ਰੋਟੀ ਖਾਧੀ ਕਰਿਆ ਕਿਆ ਕੀਤਾ।
ਹਾਂ ਟੱਪੇ ਹੈਗਾ ਜੀ, ਰੋਟੀ ਖਾਧੀ ਆ, ਖੜੇ ਆ।
ਹਾਂ, ਉਹ ਅਸੀਂ ਕੀਤਾ ਵਾ ਪਹਿਲਾਂ ਸ਼ੁਰੂ ਕੰਮ ਉੱਥੋਂ ਕੀਤਾ ਵਾ ਅਸੀਂ।
ਠੀਕ ਆ ਬਾਈ, ਚਲੋ ਵਧੀਆ।
ਹਾਂ,
ਦੇਵ ਦਾ ਆਵਾਜ਼।
ਇਹ ਬਾਅਦ ਚੋਂ ਆਇਆ ਇੰਡੀਆ ਤੇ ਹੈ। ਬੈਗ ਬੈਗ ਹਾਂ
ਅਸੀਂ ਬਾਈ ਕੱਲ ਪਰਸੋਂ ਵੀਡੀਓ 'ਚ ਗੱਲ ਕੀਤੀ ਸੀ ਵੀ ਜਿਹੜਿਆਂ ਦੇ ਜਵਾਕਾਂ ਦੇ ਪਿਓ ਇੱਧਰ ਰਹਿੰਦੇ ਆ, ਉਹ ਆਪਦੇ ਬਾਪੂਆਂ ਦੀ ਕਦਰ ਕਰਿਆ ਕਰੋ ਤੇ ਜਿਹੜੇ ਪੈਸੇ ਪਿੱਛੇ ਭੇਜਦੇ ਆ।
ਹਾਂ ਹਾਂ, ਬਿਲਕੁਲ ਜੀ, ਕਦਰ ਕਰਨੀ ਚਾਹੀਦੀ, ਬਹੁਤ ਔਖੀ ਹੈ ਇੱਥੇ ਡਿਊਟੀ।
ਤੜਕੇ ਬਾਈ ਕਰਕੇ ਕਹਿੰਦੇ ਵੀ 2 ਵਜੇ ਉੱਠ ਕੇ ਅਸੀਂ ਟਰੱਕ ਤੇ ਬਹਿ ਜਾਂਦੇ ਆ, ਤੇ ਉਮਰ ਦੇ 37 38 ਸਾਲ ਹੋ ਗਏ ਇਹਨਾਂ ਨੂੰ ਡਰਾਈਵਰੀ ਕਰਦਿਆਂ ਨੂੰ।
ਹਾਂ।
ਪਹਿਲਾਂ ਪੰਜਾਬ ਇੰਡੀਆ 'ਚ ਨਾਰਥ ਈਸਟ ਵੱਲ ਟਰੱਕ ਚਲਾਇਆ, ਅਸਾਮ ਜਾਂ ਉਧਰ ਜਿਹੜੇ ਹੋਰ ਸਟੇਟਾਂ ਪੈ ਜਾਂਦੀਆਂ ਨੇ, ਮਿਜ਼ੋਰਮ, ਮੇਘਾਲਿਆ ਵੱਲ। ਐ ਲੰਮੀਆਂ ਮਿਹਨਤਾਂ ਕਰਕੇ ਬਾਈ ਹੁਣੀ ਸੜਕਾਂ ਤੇ ਬਾਟਾਂ ਕੱਢਦੇ ਆਉਂਦੇ ਆ। ਤੇ ਮੁੜਾਂਗੇ ਇੱਥੋਂ ਸੱਜੇ ਦੱਸਦਾ। ਆ ਗਿਆ ਅਲਤਵੀਨ ਚੌਂਕ, ਰਸਲ ਖੇਮਾ ਇੱਧਰ ਮੁੜ ਗਿਆ। ਸਾਹਮਣੇ ਜਿਹੜਾ ਸਿੱਧਾ ਰਾਹ ਉਹ ਸਮੁੰਦਰ ਨੂੰ ਜਾਂਦਾ, ਪਰ ਉਦੋਂ ਪਹਿਲਾਂ ਗੁਰਦੁਆਰਾ ਸਾਹਿਬ ਰਸਲ ਖੇਮਾ ਇਸੇ ਪਾਸੇ ਆ। ਅਸੀਂ ਫੈਸਲਾ ਕੀਤਾ ਵੀ ਪਹਿਲਾਂ ਰਸਲ ਖੇਮਾ, ਜਬਲ ਜੈਸ, ਉਹ ਸਾਰੀਆਂ ਥਾਵਾਂ ਘੁੰਮ ਕੇ ਫਿਰ ਠਾਹ ਨੂੰ ਆਵਾਂਗੇ, ਫਿਰ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਕਰਾਂਗੇ ਸੋਹਣੇ ਤਰੀਕੇ ਨਾਲ। ਤਾਂ ਤੋਂ ਉਤਲਾ ਇਲਾਕਾ ਇਹਦਾ ਰਸਲ ਖੇਮੇ ਦਾ ਘੁੰਮ ਘੁਮਾ ਕੇ। ਤੇ ਉਹ ਸਾਹਮਣੇ ਬੱਦਲ ਹੀ ਬੱਦਲ ਦੀਂਦਾ, ਕਾਲੀਆਂ ਘਟਾਵਾਂ ਚੜੀਆਂ। ਬੱਦਲ ਅੱਜ ਦੇਖਿਆ ਇਹ ਤੇ ਹਜੇ ਤੱਕ ਅਰਬ ਚ ਭਿਉਂਤੇ ਨਹੀਂ, ਭਿੱਜੇ ਨਹੀਂ। ਅੱਜ ਦੇਖੋ ਹੱਥ ਹਿਲਾਉਂਦੇ ਆ ਯਾਰ ਬੰਦੇ ਦੇ ਸਾਰੇ ਪਾਸੇ। ਆਪਣੇ ਬੰਦੇ ਬਹੁਤ ਟੱਕਰ ਰਹੇ ਅੱਜ।
ਅੱਛਾ।
ਭਾਈ ਨਹੀਂ ਨਹੀਂ ਭਾਈ ਯਾਰ, ਨਹੀਂ ਯਾਰ, ਉਹ ਨਹੀਂ ਭਾਈ,
ਉਹ ਬਾਈ ਨਹੀਂ, ਉਹ ਨਹੀਂ ਸੋਹਣਿਆ ਯਾਰ
ਵੀਰ ਵੀ ਪਿਆਰ ਆ।
ਉਹ ਨਾ ਨਾ, ਉਹ ਨਹੀਂ ਨਹੀਂ ਭਾਈ, ਉਹ ਨਹੀਂ ਨਹੀਂ ਯਾਰ, ਉਹ ਨਹੀਂ ਭਾਈ ਯਾਰ,
ਨਹੀਂ ਨਹੀਂ ਨਹੀਂ, ਫੜ ਵੀਰ। ਉਹ ਨਾਲ ਨਹੀਂ ਨਹੀਂ ਵੀਰ,
ਤੇ ਯਾਰ ਕੀ ਕਰੀਏ,
ਇਹ ਜ਼ਿਆਦਾ ਨਹੀਂ ਆ।
ਬਹੁਤ ਆ ਭਾਈ।
ਸਫਰ ਆ ਦੋਸਤੋ,
ਬਾਈ, ਸਫ਼ਰ ਤਾਂ ਹੈਗਾ ਪਰ ਸਾਡੇ ਪੈਸੇ ਲੱਗਦੇ ਨਹੀਂ। ਯੂ ਚ ਸਾਡੇ ਲੱਗੇ ਨਹੀਂ,
ਉਹ ਤਾਂ ਤੁਸੀਂ ਲੱਗੇ ਹੀ ਨਹੀਂ ਹੁੰਦੇ ਪੈਸੇ ਸਾਡੇ।
ਯੂ ਚ ਸਾਡੇ ਸੱਚੀ ਨਹੀਂ ਲੱਗੇ ਬਾਈ। ਹਾਂ
ਨਹੀਂ ਲੱਗਣ ਵੀ ਨਹੀਂ ਦੇਣੇ, ਵਾਹਿਗੁਰੂ ਕਿਰਪਾ ਰੱਖੇ ਜੀ।
ਨਹੀਂ ਬਾਈ ਯਾਰ, ਇਹ ਬਾਈ ਹੋਣੀ ਦੋਵੇਂ ਗੁਰਦਾਸਪੁਰ ਤੋਂ ਆ, ਇਹ ਵੀਰ ਹੋਣੀ ਬਟਾਲੇ ਤੋਂ, ਜ਼ਿਲ੍ਹਾ ਗੁਰਦਾਸਪੁਰ।
ਮੇਰਾ ਵੀ ਬਟਾਲਾ ਏਰੀਆ ਲਾਗੇ।
ਤੁਸੀਂ ਪਿੰਡ ਆ ਤੁਹਾਡਾ?
ਹਾਂਜੀ ਜੀ, ਲੱਦਾ ਮੁੰਡਾ ਪਿੰਡ।
ਕਿਹੜਾ ਪਿੰਡ ਆ? ਕਾਹਨੂੰ ਬੰਦੀ ਸ਼ਾਮ ਵਾਲੇ ਪਾਸੇ ਜਿਹਨੂੰ ਆ?
ਨਹੀਂ, ਇਹ ਜੀ ਮੇਤੇ ਲਾਗੇ ਆ।
ਮਹਿਤੇ ਲੱਗੇ।
ਹਾਂਜੀ ਹਾਂਜੀ, ਉਹ ਧਾਰੀਵਾਲ ਦੂਰ ਪੈ ਜਾਂਦਾ।
ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਟਰੱਕ ਰੁਕੀ ਜਾਂਦੇ ਆ, ਬੇਲੀ ਉਤਰੀ ਜਾਂਦੇ ਆ ਤੇ ਦਰਸ਼ਨ ਮੇਲੇ ਇਹਨਾਂ ਬਾਈਆਂ ਦੇ ਹੋਈ ਜਾਂਦੇ ਆ। ਚੜ੍ਹਦੀ ਕਲਾ ਬਾਈ ਜੀ, ਚਲੋ ਜਿਉਂਦੇ ਵਸਦੇ ਰਹੋ ਬਾਈ, ਮਾਲਕ ਬਾਹਲਾ ਦੇਵੇ।
ਚੜ੍ਹਦੀ ਕਲਾ ਵੀਰੇ, ਬਹੁਤ
ਚੰਗਾ ਵੀਰੇ, ਸਤਿ ਸ੍ਰੀ ਅਕਾਲ।
ਚੰਗਾ ਬਾਈ ਜੀ।
ਵਧੀਆ ਸਫਰ ਰੱਖੇ।
ਚੰਗਾ ਭਰਾ,
ਸਫ਼ਰ ਸੋਹਣਾ ਬਾਈ। ਓਕੇ ਬਾਈ ਜੀ, ਮਿਲਦੇ ਆਂ।
ਹਾਂ, ਇੱਕ ਹਵਾ ਵੀ ਉਧਰ ਦੀ ਆ, ਟਰੱਕ ਵੀ ਉਧਰ ਦੇ, ਤਾਂ ਕਰਕੇ ਬੁੱਲਾ ਜਿਹਾ ਵੱਜੀ ਜਾਂਦਾ।
ਰੈਸਲ ਖੇਮੇ ਤੱਕ ਤਾਂ। ਹਾਂ, ਰੈਸਲ ਖੇਮੇ ਤੱਕ ਤਾਂ ਅੱਜ ਆਪਾਂ ਟੱਕਾ ਵਾਲੇ ਸਿਰ ਤੇ ਜਾ ਵੜਾਂਗੇ।
ਇਹ ਵੀਰ ਗੁਰਦਾਸਪੁਰ ਤੋਂ ਆ ਤੇ ਗੁਰਦਾਸਪੁਰ ਵਾਲੇ ਸਾਰੇ ਹੀ ਬਾਹਰ ਆ ਕੇ ਬਹਿ ਗਏ, ਤਾਂ ਹੀ ਇਹਨਾਂ ਦੇ ਸੰਨੀ ਦਿਓਲ ਵਰਗੇ ਜਿੱਤੀ ਜਾਂਦੇ ਆ। ਹਾਂ, ਤਾਂ ਹੀ ਜਿੱਤਦੇ ਆ ਨਾ ਉਹ।
ਸਹੀ ਗੱਲ ਹੈ।
ਹਿਸਾਬ ਕਿਤਾਬ ਏਡਾ ਸੋਹਣਾ ਵੀ ਸਾਰਾ ਟਰੱਕ ਸੜਕ ਤੋਂ ਪਾਸੇ ਖੜਦਾ, ਚਾਰੇ ਬੱਤੀਆਂ ਲਾਉਂਦੇ ਨੇ, ਫਿਰ ਰੋਕਦੇ ਆ। ਇਹ ਨਹੀਂ ਵੀ ਇੱਕ ਵੀ ਟਾਇਰ ਸੜਕ ਦੇ ਉੱਤੇ ਰਹਿ ਜਾਊਗਾ, ਤੇ ਜੇ ਰਹਿ ਵੀ ਜਾਵੇ ਤਾਂ ਫਿਰ ਮੁਖਾਲਫਾ ਨਾਲ ਦੀ ਨਾਲ ਫੜਾ ਦਿੰਦੇ ਆ। ਬਾਈ ਤੁਹਾਡਾ ਨਾਂ ਕੀ ਆ?
ਅਮਨਦੀਪ ਸਿੰਘ ਭਾਜੀ।
ਅਮਨਦੀਪ।
ਹਾਂਜੀ ਭਾਜੀ।
ਅਮਨਦੀਪ ਬਾਈ ਚੱਲਿਆ ਮਸਕਟ ਤੋਂ ਤੇ ਇੱਥੋਂ ਦੀ ਕ੍ਰੈਸ਼ਰ ਭਰ ਕੇ ਲੈ ਜਾਂਦਾ। ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ 24 ਸਾਲ ਭਾਜੀ।
24 ਸਾਲ।
ਹਾਂਜੀ ਭਾਜੀ।
24-24 ਸਾਲਾਂ ਦੇ ਚੋਬਰ ਜਿਹੜੇ ਟਰੱਕ ਲਈ ਫਿਰਦੇ ਆ, ਦੋ ਦੋ ਮੁਲਕਾਂ ਦੇ ਵਿੱਚ ਇਹ ਡਰਾਈਵਿੰਗ ਕਰਦੇ ਆ। ਠੀਕ ਆ ਬਾਈ ਅਮਨਦੀਪ, ਚੜ੍ਹਦੀ ਕਲਾ। ਕਿੰਨੇ ਸਾਲ ਹੋ ਗਏ ਤੁਹਾਨੂੰ?
4 ਸਾਲ ਹੋ ਗਏ ਭਾਜੀ, ਚੌਥਾ ਸਾਲ ਜਾਣ ਡਿਆ।
ਚੌਥਾ ਸਾਲ ਜਾਣ ਡਿਆ। ਚਲੋ ਬਾਈ ਜੀ, ਇੱਕ ਅੱਗੋਂ ਬਾਈ ਹੁਣੀ ਹੋਰ ਆ ਰਹੇ ਆ ਉਧਰ ਅਸਲ ਖੇਮੇ ਤੋਂ।
ਨਹੀਂ ਯਾਰ,
ਅਸੀਂ ਵੀਰੇ ਰੋਟੀ ਖਾ ਕੇ ਨਿਕਲੇ ਆ ਹੁਣੇ।
ਓਏ ਇਹ ਤਾਂ ਹਲਕਾ ਫੁਲਕਾ ਤੁਸੀਂ ਤੇ ਪਚਾ ਲੈਣਾ ਆ ਤੇ।
ਆ ਤੁਸੀਂ ਪੈਸੇ ਦੇਣੇ ਸਾਡਾ ਤਰਮਟ ਨਾ ਪਾਈ ਜਾਂਦਾ ਸਮਾਨ ਉੱਥੋਂ ਕੁੱਟ ਕੁੱਟ ਕੇ।
ਨਾ ਨਾ, ਪਤਾ ਲੱਗੇ ਵੀ ਗਲਫ ਟੂਰ ਕੀਤਾ ਆ।
ਗਲਫ ਟੂਰ ਤੇ ਲੱਗਦਾ ਭਾਰ ਵਧਾ ਕੇ ਜਾਵਾਂਗੇ ਅਸੀਂ।
ਕਿੰਨੇ ਗੁਰਦੁਆਰਾ ਸਾਹਿਬ ਨੂੰ ਵੀ ਗਏ ਕਿ ਨਹੀਂ?
ਬਾਈ ਗੁਰਦੁਆਰਾ ਸਾਹਿਬ ਵੀਰੇ ਅਸੀਂ ਮੁੜਦੇ ਹੋਏ ਜਾਵਾਂਗੇ।
ਠੀਕ ਹੈ ਜੀ।
ਅਸੀਂ ਪਹਿਲਾਂ ਇੱਧਰ ਜਬਲ ਜੈਸਵਲ ਤਾਂ ਜਾ ਕੇ ਆਉਣੇ। ਬਾਈ ਹੁਣਾਂ ਦਾ ਪਿੰਡ ਤਰਸਿੱਕਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਤੁਹਾਡਾ ਨਾਂ ਕੀ ਵੀਰੇ?
ਮੇਰਾ ਗੁਰਕੀਰਤ ਸਿੰਘ।
ਗੁਰਕੀਰਤ ਸਿੰਘ। ਠੀਕ ਆ ਬਾਈ ਗੁਰਕੀਰਤ, ਚਲੋ ਚੜ੍ਹਦੀ ਕਲਾ।
ਗੁਰਕੀਰਤ ਸਿੰਘ।
ਬਸ ਮੇਰਾ ਵੀਰ ਅਸਲ 'ਚ ਸਾਡੇ ਕੋਲ ਸਾਰਾ ਸਮਾਨ ਨਾ ਪਿਆ ਇਹ ਖਾਣ ਪੀਣ ਵਾਲਾ, ਤੇ ਖਾ ਲਿਆ ਆਪਾਂ।
ਲੈ ਲਓ ਵੀਰ ਜੀ, ਕਿਸੇ ਕਿਸੇ ਚੀਜ਼ ਦੀ ਕੋਈ ਲੋੜ ਆ, ਨੰਬਰ ਲੈ ਲਓ ਤੇ ਫੋਨ ਕਰ ਲਿਓ, ਇੱਥੇ ਹੀ ਆ।
ਨਹੀਂ ਚੜ੍ਹਦੀ ਕਲਾ ਬਾਈ ਜੀ, ਚੜ੍ਹਦੀ ਕਲਾ।
ਜੇ ਰਹਿਣ ਦਾ ਆ ਤੇ ਰਹਿਣ ਦਾ ਵੀ ਆਪਣੇ ਕੋਲ ਘਰ, ਕੈਂਪ, ਸਾਰਾ ਕੁਝ ਇੱਥੇ ਹੀ ਆ, ਜੇ ਕੋਈ ਚੱਕਰ।
ਨਹੀਂ ਅੱਧੋ ਨਾ ਰਸਲ ਖੇਮੇ ਤੋਂ ਕੋਈ ਫੋਨ ਆਇਆ, ਉਹ ਆ ਰਹੇ ਆ ਤੇ ਉਹਨਾਂ ਨੂੰ ਮਿਲਦੇ ਆ ਜਾ ਕੇ ਆਪਾਂ।
ਠੀਕ ਹੈ ਭਾਜੀ। ਠੀਕ ਹੈ ਵੀਰੇ।
ਚੜ੍ਹਦੀ ਕਲਾ ਬਾਈ ਜੀ, ਸ਼ੁਕਰੀਆ ਵੀਰੇ, ਜਿਉਂਦੇ ਵਸਦੇ ਰਹੋ।
ਠੀਕ ਹੈ ਵੀਰੇ, ਮਿਹਰਬਾਨੀ ਹੈ। ਓਕੇ, ਮਿਲਦੇ ਫਿਰ।
ਓਕੇ ਵੀਰੇ। ਹਾਂ ਡਾਈਟਿੰਗ ਚੋਬਰ,
ਇਹ ਐਕਚੁਅਲੀ ਨਾ ਮੈਂ ਬਚਪਨ ਤੋਂ ਡਰਾਈ ਫਰੂਟ ਬਹੁਤ ਖਾਂਦਾ।
ਬਚਪਨ ਤੋਂ ਡਰਾਈ ਫਰੂਟ ਖਾਣਾ, ਭਿਉਂ ਵੀ ਲਿਆ ਕਰ ਇਹਨਾਂ ਨੂੰ।
ਐਕਚੁਅਲੀ ਨਾ ਸ਼ੁਰੂ ਤੋਂ ਹੀ ਘਰ ਦਾ ਮਾਹੌਲ ਹੀ ਇਦਾਂ ਦਾ, ਮੰਮਾ ਸਾਨੂੰ ਰੋਟੀ ਤੇ ਲਾਇਆ ਹੀ ਨਹੀਂ, ਨਾ ਚਾਹ ਪੀਣ ਲਾਇਆ ਨਾ ਰੋਟੀ।
ਬਦਾਮਾਂ ਦੀ ਰੋਟੀ ਪੱਕਦੀ ਰਹੀ ਹੈ ਸ਼ੁਰੂ ਤੋਂ।
ਅਸੀਂ ਚਟਨੀ ਕੁੱਟਦੇ ਰਹੇ ਆ ਬਦਾਮਾਂ ਦੀ।
ਆਹੋ ਚਿਪਣਾ ਚ,
ਸਾਡੇ ਕੋਲ ਅਸੀਂ ਗਾਂ ਲਿਆਂਦੀ ਇੱਕ ਤਰ੍ਹਾਂ, ਅਸੀਂ ਗਾਂ ਲਿਆਂਦੀ ਇੱਕ, ਉਹਨਾਂ ਦੇ ਬਦਾਮ ਹੀ ਪਾਉਣ ਲੱਗ ਪਏ।
ਹਾਂ ਮਿਕਸੀ ਚ ਬਦਾਮ ਹੀ ਪਾਉਣੇ ਨਾ ਤੁਸੀਂ।
ਬਾਈ ਅੱਜ Ghudda ਬਾਈ ਉਹਨੇ ਮਿਲੇ ਦੁਬਈ 'ਚ। ਸਹੀ ਆ ਬਾਈ, ਬਾਈ ਉਹਨਾਂ ਦਾ welcome ਹੈ ਨਾ ਦੁਬਈ ਆਉਣ ਦੇ ਬਹੁਤ ਬਹੁਤ।
ਧੰਨਵਾਦ ਬਾਈ, ਧੰਨਵਾਦ।
ਠੀਕ ਹੈ
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਬਾਈ, ਸੱਚੀ ਗੱਲ ਕਹਿਣਾ, ਮੈਂ ਤੇਰਾ ਦੇਖਦਾ, ਮਤਲਬ ਜਿੱਦਾਂ ਤੂੰ ਓਮਾਨ ਚ ਐਂਟਰ ਹੋਇਆ ਮੈਂ ਉਦੋਂ ਦਾ ਦੇਖ ਰਿਹਾ ਤੈਨੂੰ ਵੀ ਬਾਈ ਆਇਆ ਹੋਇਆ Ghudda ਬਾਈ, ਉਦੋਂ ਵੀ ਦੇਖਦਾ ਰਹਿਣਾ ਤੇਰਾ ਚੈਨਲ ਬਾਈ, ਸਬਸਕ੍ਰਾਈਬ ਕੀਤਾ ਹੋਇਆ।
ਠੀਕ
ਤੇ ਇੱਥੇ ਆਉਣ ਦਾ ਬੰਦਾ ਚਿੱਪ ਲੱਗਦਾ ਬਾਈ ਇੱਥੇ ਮਤਲਬ। ਤੇ ਮੈਂ ਕਿਹਾ ਬਾਈ ਨੂੰ ਮਿਲਦੇ ਆ, ਬਾਈ ਨੂੰ ਯਾਰ ਕਹਿੰਦੇ ਵੀ ਇੱਕ ਰਾਤ ਬਾਈ ਸਾਡੇ ਕੋਲ ਲਾ ਕੇ ਜਾ, ਵੀ ਤੁਹਾਡੇ ਕੋਲ ਇੱਥੇ ਹੀ ਆ। ਤੈਨੂੰ ਇੱਕ ਤਾਂ ਆਉਂਦੀ ਮੀਰਾਂ ਵਾਲੀ ਦਵਾਈ, ਇੱਕ ਹੁੰਦੀ ਕਿਰਤੀ ਕਾਮੇ ਵਾਲੀ ਦਵਾਈ, ਕਿਰਤੀ ਕਾਮੇ ਵਾਲੀ ਦਵਾਈ ਦਿਖਾਈ ਹੈ
ਹਾਂਜੀ, ਅਸਲ 'ਚ ਅਸੀਂ ਕਿਰਤੀ ਕਾਮੇ ਵਾਲੀ ਦੇਖੀ ਜਾਂਦੇ ਉਦੋਂ ਦੀ, ਅਮੀਰਾਂ ਵਾਲੀ ਤਾਂ ਅਸੀਂ ਦੇਖੀ ਨਹੀਂ।
ਨਾ। ਸਹੀ ਆ ਬਾਈ।
ਅਮੀਰ ਵਾਲੀ ਤੇ ਪਹੁੰਚਣਾ।
ਮੀਰਾਂ ਵਾਲੀ ਬਾਈ, ਮੀਰਾਂ ਵਾਲੀ ਆਏ, ਮੀਰਾਂ ਵਾਲੀ ਤਾਂ ਬਾਈ ਹਰੇਕ ਦੇਖਣ ਆਉਂਦਾ।
ਆਪਾਂ ਸ਼ੁਰੂ ਇਧਰੋਂ ਕੀਤਾ ਵੀਰੇ।
ਕਿਰਤੀ ਕਾਮੇ ਵਾਲੀ ਦਵਾਈ ਦਾ ਨਜ਼ਾਰਾ ਜਿੰਨਾ ਨਾ।
ਇਹ ਬਾਈ ਹੁਣੀ ਦਿੱਬੇ ਤੋਂ ਨੇ। ਦਿੱਬਾ ਉਹ ਜਗ੍ਹਾ ਜਿੱਦੀ ਆ ਜਿਹੜੀ ਆਪਾਂ ਪਿਛਲੇ ਦਿਨਾਂ 'ਚ ਘੁੰਮ ਕੇ ਆਏ ਆ। ਇਹ ਗੱਡੀ ਆ ਬਾਈ ਹੁਣਾਂ ਦੀ, ਤੇ ਉਹ ਸਾਹਮਣੇ ਜਿਹੜੀ ਉਹ ਸੀਮੈਂਟ ਫੈਕਟਰੀ ਆ, ਕੰਧਾਂ ਤੇ ਲਿਖਿਆ ਹੋਇਆ ਅਲਟਰਾਟੈਕ। ਅਲਟਰਾਟੈਕ ਸੀਮੈਂਟ ਇਸ ਦੇਸ਼ ਦੇ ਵਿੱਚ ਵੀ ਬਣਦਾ ਤੇ ਇੱਥੇ ਵੀ ਵਰਤਿਆ ਜਾਂਦਾ। ਧੰਨਵਾਦ ਛੋਟੇ ਵੀਰ ਤੁਹਾਡਾ ਬਹੁਤ ਬਹੁਤ ਬਾਈ, ਜਿਉਂਦੇ ਵਸਦੇ ਰਹੋ।
ਸੇਵਾ ਪਾਣੀ ਮੇਰਾ ਬਾਈ
ਚੜ੍ਹਦੀ ਕਲਾ ਬਾਈ ਜੀ, ਚੜ੍ਹਦੀ ਕਲਾ। ਜਮਾ ਐ ਗਲ ਤੱਕਾਂ ਤੱਕ ਲੱਗਿਆ ਪਿਆ ਸਮਾਨ ਖਾਣ ਪੀਣ ਵਾਲਾ ਸਾਰਾ,
ਕੁਛ ਯਾਰ, ਸੇਵਾ ਪਾਣੀ ਸਾਨੂੰ ਵੀ ਮੌਕਾ ਦਿਓ।
ਸਾਡਾ ਕਾਂ ਡੁੱਬਿਆ ਪਿਆ,
ਕਾਂ ਡੁੱਬਿਆ ਪਿਆ।
ਤੇ ਮੇਰੀ ਗੱਲ ਸੁਣੋ, ਨੰਬਰ ਤੁਹਾਡਾ ਹੈਗਾ ਤੇ ਇਦਾਂ ਕਰਦੇ ਕਿਸੇ ਦਿਨ ਘੁੰਮਣ ਚੱਲਦੇ ਕਦੇ ਸਾਈਕਲ
ਓਲ ਓਲ ਜੀ ਕਰੀ ਜਾਂਦਾ।
ਕੋਈ ਨਾ, ਨੰਬਰ ਤੁਹਾਡਾ ਆ ਗਿਆ, ਆਪਾਂ ਬਣਾਉਣੇ ਆ ਪ੍ਰੋਗਰਾਮ ਬਾਈ।
ਖੜਾ। ਆ ਤੁਸੀਂ ਉੱਥੇ ਜੱਬਲ ਜੇਸ ਗਏ? ਜੱਬਲ ਜੇਸ ਕੱਲ੍ਹ ਨੂੰ ਜਾਓਗੇ?
ਚੱਲੇ ਆ ਜੱਬਲ ਜਿਸ, ਕੱਲ ਨੂੰ ਜਾਵਾਂਗੇ ਅਸੀਂ। ਹੌਲੀ ਹੌਲੀ ਆਪਾਂ ਉਸ ਦੁਬਈ ਵੱਲ ਵਧੀ ਜਾਂਦੇ ਹਾਂ ਜਿੱਥੇ ਵੱਧ ਭੀੜ ਆ ਤੇ ਰੌਣਕ ਮੇਲਾ ਵੱਧ ਆ, ਵੱਡੀਆਂ ਵੱਡੀਆਂ ਉੱਚੀਆਂ ਬਿਲਡਿੰਗਾਂ ਬਣੀਆਂ ਹੋਈਆਂ ਨੇ। ਤੇ ਇਧਰਲੇ ਪਾਸੇ ਫਿਰ ਇਹੋ ਜਿਹਾ ਟ੍ਰੈਫਿਕ ਟਰੂਫਿਕ ਗਾਂਹ ਨੂੰ ਜਾ ਕੇ ਹੁਣ ਵਧੂਗਾ ਵਧੂਗਾ। ਰਾਹ 'ਚ ਜਾਂਦੇ ਜਾਂਦੇ ਇਹਨਾਂ ਬਾਈਆਂ ਕੋਲੇ ਰੁਕੇ ਸੀ। ਇਹ ਸਾਰੇ ਪੰਜਾਬ ਦੇ ਆ, ਪੁਆਧ ਦਾ ਇਲਾਕਾ, ਪੁਆਧ ਵਾਲੇ ਸਾਰੇ ਵੀਰ ਇੱਥੇ ਬੈਠੇ ਆ। ਇੱਥੇ ਪੰਜਾਬ ਬਣਾਇਆ ਹੋਇਆ ਇਹਨਾਂ ਨੇ, ਦਰਖਤਾਂ ਦੀ ਛਾਵੇਂ ਬਹਿੰਦੇ ਆ ਆਪਦਾ ਤੇ ਚਾਹ ਪਾਣੀ ਪੀਂਦੇ ਆ। ਚੰਗਾ ਬਾਈ, ਸਤਿ ਸ੍ਰੀ ਅਕਾਲ। ਉਹ ਗੱਡੀ ਰੁਕੀ ਆ ਤੇ ਗੱਡੀ ਚੋਂ ਜਸਕਰਨ ਉਤਰਿਆ। ਜਸਕਰਨ ਦਾ ਪਿੰਡ ਫਗਵਾੜਾ ਇਲਾਕਾ। ਕਿਹੜਾ ਪਿੰਡ ਸੀ?
ਨਵਾਂ ਸ਼ਹਿਰ ਫਗਵਾੜੇ ਦੇ ਲਾਗੇ ਕੁਲਥਮ ਪਿੰਡ।
ਕੁਲਥਮ ਪਿੰਡ ਆ ਫਗਵਾੜੇ ਲਾਗੇ। ਬਾਈ ਦੀ ਉਮਰ 24 ਸਾਲ ਆ। ਕਹਿੰਦਾ ਵੀ ਮੈਂ 21 ਸਾਲ ਦੀ ਉਮਰ 'ਚ ਇੱਥੇ ਆ ਗਿਆ ਸੀ ਤੇ ਇੱਥੇ ਲਾਇਸੈਂਸ ਬਣ ਗਿਆ ਸੀ ਡਰਾਈਵਿੰਗ ਦਾ। 12 ਜਮਾਤਾਂ ਕੀਤੀਆਂ ਨੇ। ਸੋਹਣੀ ਗੱਲ ਆ ਵੀ ਯਾਰ ਇਹ ਵੀ ਲੋਟ ਆ ਕਹਾਣੀ, ਚੜ੍ਹਦੀ ਉਮਰ 'ਚ ਬੰਦਾ ਐਂ ਜੇ ਕਰ ਲੈਂਦਾ ਸੈੱਟ ਤਾਂ ਮਾਹੌਲ ਵਧੀਆ ਬਣ ਜਾਂਦਾ। ਹੁਣ ਆਪਦਾ ਖਰਚਾ ਪਾਣੀ ਵੀ ਸੋਹਣਾ ਨਿਕਲ ਰਿਹਾ ਤੇ ਪਿੱਛੇ ਭੇਜਣ ਨੂੰ ਕਹਿੰਦਾ ਵੀ ਚਾਰ ਪੈਸੇ ਉਹ ਵੀ ਬਚ ਜਾਂਦੇ ਆ।
ਹਾਂਜੀ ਹਾਂਜੀ ਭਾਈ,
ਇਹ ਵੀ ਸੋਹਣਾ ਵੀ ਵਧੀਆ ਗੱਲਬਾਤ ਆ।
ਹਾਂਜੀ ਹਾਂਜੀ ਭਾਈ,
ਠੀਕ ਆ ਬਾਈ, ਓਕੇ ਛੋਟੇ ਵੀਰ।
ਓਕੇ ਭਾਈ, thank you ਭਾਈ।
ਬੰਦਾ ਉਹ ਵੀ ਪਾਕਿਸਤਾਨ ਤੋਂ ਤੁਸੀਂ? ਬੰਦੇ ਐਂ ਸਹੀ ਹੈ।
ਇਹ ਪਾਕਿਸਤਾਨ ਤੋਂ ਆ ਜੀ
ਤੁਹਾਡਾ ਕਿਹੜਾ ਪਿੰਡ ਦੱਸਿਆ?
ਬਾਈ? ਆਪਣਾ ਟਾਂਡਾ ਸ਼ਹਿਰ ਆ, ਹੁਸ਼ਿਆਰਪੁਰ।
ਹੁਸ਼ਿਆਰਪੁਰ ਟਾਂਡਾ। ਠੀਕ ਆ ਬਾਈ,
ਤੇ ਕੰਮ ਕਰਦੇ ਆ ਜੀ ਬਾਈ, ਮਲੋਟ ਟਰਾਂਸਪੋਰਟ ਦੀਆਂ ਗੱਡੀਆਂ ਨੇ।
ਠੀਕ ਆ, ਠੀਕ ਆ, ਠੀਕ ਆ। ਚਲੋ ਵਧੀਆ ਬਾਈ, ਚੜ੍ਹਦੀ ਕਲਾ ਚਾਹੀਦੀ ਆ।
ਵਹਿਮਤਾ ਕਰਨ ਲੱਗ ਪਏ।
Dev ਦੇ ਪਿੰਡ ਦਾ ਇਲਾਕੇ ਦਾ ਨਾਂ ਲਿਖਿਆ ਮਲੋਟੀਆ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਚੰਗਾ ਵੀਰੇ ਟਾਂਡੇ ਵਾਲਿਆ, ਜਿਉਂਦਾ ਰਹਿ, ਮਾਲਕ ਬਾਲਾ ਦੇਵੇ।
ਓਕੇ ਜੀ, ਓਕੇ ਵੀਰੇ, ਲਵ you ਵੀਰੇ।
ਲਵ you by, love you. Sat Sri ਅਕਾਲ ਵੀਰੇ। ਇਹ ਚੈ ਅਰਬ ਦੇ ਇਹ ਮੁਲਕ ਮੱਧ ਵਰਗੀ ਪਰਿਵਾਰਾਂ ਦੀ ਆਸ ਆ। ਇੱਥੇ ਨੌਜਵਾਨ ਆਉਂਦੇ ਆ, ਕਮਾਈਆਂ ਕਰਦੇ ਆ, ਘਰਾਂ ਨੂੰ ਚਾਰ ਪੈਸੇ ਭੇਜਦੇ ਆ। ਚਲੋ dev ਭਾਜੀ, ਅੱਜ ਦੀਆਂ ਲੰਮੀਆਂ ਬਾਟਾਂ ਕੱਢ ਕੇ ਆਪਾਂ ਰਸਲ ਖੇਮੇ ਦੇ ਬਾਹਰ-ਬਾਹਰ ਪਹੁੰਚੇ ਹੋਏ ਆ ਤੇ ਇੱਥੇ ਬਾਈ ਹੁਣੀ ਖੜੇ ਆ, ਇਹ ਭੋਗਪੁਰ ਤੋਂ ਆ। ਕੀ ਹਾਲ ਚਾਲ ਆ ਵੀਰੇ?
ਵਧੀਆ ਬਾਈ, ਵਧੀਆ। ਵੇਟ ਕਰੀ ਜਾਂਦੇ ਤੁਹਾਡੀ, ਅੱਜ ਆਏ ਆ ਤੁਸੀਂ।
ਹਾਂ, ਇਹ ਵੇਟ ਅਸਲ ਦੇ ਵਿੱਚ ਬਾਹਲੇ ਕਰੀ ਜਾਂਦੇ ਸੀਗੇ ਸਾਡੇ ਨਾਲ।
ਰੁਕੋ ਅੱਜ ਸਾਡੇ ਕੋਲ ਇੱਥੇ।
ਉਹ ਗੱਲ ਹੋ ਜਾਣੀ ਹੈ ਨਾ, ਜੋ ਪਹਿਲਾਂ ਕਦੇ ਬਾਹਲੇ ਘਰਾਂ ਦਾ ਪ੍ਰਾਹੁਣਾ ਰਹਿ ਜੇ ਜਾਂਦਾ ਹੁੰਦਾ।
ਨਹੀਂ ਨਹੀਂ, ਰਹਿਣ ਨਹੀਂ ਦਿੰਦੇ, ਤੁਹਾਨੂੰ ਘੁਮਾ ਕੇ ਲਿਆਵਾਂਗੇ।
ਸਾਨੂੰ ਬਾਹਲੇ ਫੋਨ ਆਏ ਹੋਏ ਆ, ਅਸੀਂ ਵੀ ਉਲਝੇ ਜਿਹੇ ਬੈਠੇ ਹਾਂ, ਕੀ ਹਿਸਾਬ ਕਿਤਾਬ ਕਰੀਏ। ਤੇ ਬਲਦੇਵ ਜਿਹੜੇ ਬਾਈ ਹੁਣਾਂ ਨਾਲ ਗੱਲ ਕਰੀ ਜਾਂਦਾ, ਇਹ ਬਾਈ ਦੇ ਪਿੰਡ ਤੋਂ ਆ, ਬਲਦੇਵ ਦੇ ਪਿੰਡ ਤੋਂ, ਕਰਾਈ ਵਾਲੇ ਤੋਂ। ਇਹਨਾਂ ਨੂੰ 28 29 ਸਾਲ ਹੋ ਗਏ ਇਸ ਮੁਲਕ ਦੇ ਵਿੱਚ ਰਹਿੰਦਿਆਂ ਨੂੰ। ਤੇ ਜਿਹੜੇ ਉਹ ਤੀਜੇ ਬਾਈ ਜੀ ਖੜੇ ਨੇ, ਹਰਪਾਲ ਸਿੰਘ, ਇਹ ਇੱਥੋਂ ਨੇ ਰਸਲ ਖੇਮੇ ਤੋਂ, ਤੇ ਇਹ ਮਿਲਣ ਲਈ ਆਏ ਹੋਏ ਆ ਇੱਥੇ ਆਪਣੇ ਨਾਲ, ਆਪਣੇ ਕੋਲੇ। ਤੁਹਾਡਾ ਨਾਂ ਕੀ ਵੀਰੇ?
ਕਮਲਜੀਤ ਸਿੰਘ।
ਕਮਲਜੀਤ ਸਿੰਘ। ਕਮਲ ਇੱਥੇ ਸਿਵਲ ਇੰਜੀਨੀਅਰ ਆ ਬਾਈ। ਆਹ ਬਾਈ ਹੁਣਾਂ ਦਾ ਟਿਕਾਣਾ ਇੱਧਰ ਬਣਾਇਆ ਹੋਇਆ। ਡਾਕਟਰ ਸਾਹਿਬ ਕਿੱਦਾਂ? ਇੱਥੇ ਭੋਗਪੁਰ ਵਾਲੇ ਬਾਈਆਂ ਦਾ ਟਿਕਾਣਾ, ਸਾਰੇ ਮਿੱਤਰ ਬੇਲੀ ਇੱਥੇ ਰਹਿੰਦੇ ਆ ਇਹ। ਤੇ ਇੱਥੇ ਆਪਣੇ ਬਾਈਆਂ ਕੋਲੇ ਸਾਈਕਲ ਲਾਤੇ ਤੇ ਦੂਜੇ ਵੀਰਾਂ ਨਾਲ ਚੱਲੇ ਆ। ਉਹਨਾਂ ਦਾ ਟਿਕਾਣਾ ਇੱਥੋਂ 5-10 ਕਿਲੋਮੀਟਰ ਦੂਰ ਆ। ਜਿਹੜੇ ਹੋਰ ਮਿੱਤਰ ਬੇਲੀ ਆਉਣਗੇ, ਉਹਨਾਂ ਨੂੰ ਵੀ ਆਪਾਂ ਉੱਥੇ ਮਿਲ ਲਾਂਗੇ। ਠੀਕ ਆ ਬਾਈ, ਮਿਲਦੇ ਆ ਆਪਾਂ ਆ ਗਏ ਤੁਹਾਡੇ ਕੋਲੇ।
ਠੀਕ ਹੈ ਬਾਈ, ਓਕੇ।
ਚਲੋ dev ਵੀਰ।
ਆ ਰੱਖੇਗੀ।
ਹਾਂਜੀ ਡਾਕਟਰ ਸਾਹਿਬ, ਲੈ ਚਲੋ ਸਾਨੂੰ ਨਾਲ। ਪੁੱਤ, ਤੇਰਾ ਨਾਂ ਕੀ ਆ?
ਸਿਮਰਪ੍ਰੀਤ ਕੌਰ।
ਸਿਮਰਪ੍ਰੀਤ ਕੌਰ, ਠੀਕ ਹੈ ਜੀ। ਬਾਈ ਹੁਣਾਂ ਦਾ ਨਾਮ ਆ ਸਰਦਾਰ ਹਰਪਾਲ ਸਿੰਘ ਤੇ ਇਹਨਾਂ ਨੂੰ 35 ਸਾਲ ਹੋ ਗਏ ਇਸ ਮੁਲਕ ਦੇ ਵਿੱਚ, ਤੇ ਪਿੱਛਾ ਇਹਨਾਂ ਦਾ ਸ੍ਰੀ ਅਨੰਦਪੁਰ ਸਾਹਿਬ, ਖਾਲਸੇ ਦੀ ਜਨਮ ਧਰਤੀ। ਬਾਈ ਹੁਣਾਂ ਦੇ ਘਰੇ ਨਹਾ ਧੋ ਕੇ, ਮੂੰਹ ਸਿਰ ਸਵਾਰ ਕੇ, ਪਰਨੇ ਬੰਨ੍ਹ ਕੇ, ਧੋਤੇ ਲੀੜੇ ਪਾ ਕੇ ਇਸ ਵੇਲੇ ਆਪਾਂ ਬਾਜ਼ਾਰ ਦੇ ਵਿੱਚ ਆਏ ਆ ਦੇਖਣ ਇਹਦੇ ਰੌਣਕਾਂ ਰਸਲ ਖੇਮੇ ਦੀਆਂ। ਮੁਨਾਰ ਹਾਲ ਪਤਾ ਨਹੀਂ ਕੀ ਕੁਛ ਆ, ਤੇ ਆਹ ਸਾਹਮਣੇ ਇੱਕ ਮਸਜਿਦ ਬਣੀ ਹੋਈ ਆ, ਲਾਈਟਿੰਗ। ਆਪਣੇ ਨਾਲ ਬਾਈ ਇਕਬਾਲ ਸਿੰਘ ਖੜੇ ਆ, ਜ਼ਿਲ੍ਹਾ ਲੁਧਿਆਣੇ ਤੋਂ ਵੀਰ ਹੋਣੀ। ਇੱਥੇ ਇਹਨਾਂ ਨੂੰ ਕਿੰਨੇ 8-9 ਸਾਲ ਹੋ ਗਏ, 9 ਸਾਲ ਹੋ ਗਏ ਬਾਈ ਉਹਨਾਂ ਨੂੰ ਇਸ ਦੇਸ਼ ਦੇ ਵਿੱਚ ਕੰਮ ਕਰਦੇ ਆ। ਮਿਲਣ ਆਏ ਆ ਬਈ, ਇੱਥੇ ਗੇੜੇ ਗੇੜੇ ਮਾਰੀ ਜਾਂਦੇ ਆ। ਕਮਾਲ ਆ ਇਹ, ਕੀ ਨਾਮ ਇਹਦਾ? ਮਨਾਰ ਮਾਲ ਦੇ ਵਿੱਚ ਫਿਰਦੇ ਆ। ਹੋਰ ਬਾਈ ਜੀ ਠੀਕ ਠਾਕ?
ਸ਼ੁਕਰ ਤੁਹਾਡਾ ਯਾਰ, ਤੁਸੀਂ ਮਿਲਣ ਆਏ ਹੋ।
ਹੋਰ ਮਾਲਕ ਦਾ ਸ਼ੁਕਰ, ਤੁਹਾਡਾ ਸ਼ੁਕਰ, ਤੁਸੀਂ ਸਪੈਸ਼ਲ ਇੱਥੇ ਆਏ।
ਮੈਂ ਇਸ ਤਾਂ ਫਿਰ ਚਲਾਈਦੇ ਫਿਰਦੇ ਆ ਬਾਈ, ਸਾਨੂੰ ਜਿਹੜਾ ਮਰਜ਼ੀ ਮਿਲ ਜਾਂਦਾ ਸੀ।
ਨਹੀਂ ਨਹੀਂ, ਜ਼ਰੂਰ।
ਇੱਥੋਂ ਦਾ ਮਨਾਰ ਮਾਲ ਆਪਣੇ ਫੋਨ ਦਾ ਤੇ ਇਹਨਾਂ ਦੇ ਫੋਨ ਦਾ 20,000 ਦਾ, ਸਿਰਫ 20,000 ਦਾ।
50, 40, 20 ਤੋਂ 40।
ਤੇ ਉਹੋ ਜਿਹਾ ਮਤਲਬ ਜੇ ਏਅਰਪੋਰਟ ਤੇ ਘੇਰ ਲੈਣ ਤਾਂ ਉਹੋ ਜਿਹਾ ਅੜਿੱਕਾ ਉਹ ਵੀ ਕੱਢ ਦੇਣਗੇ।
ਖੁੱਲਾ ਖਾਲਾ ਖੋਲ ਖੜ ਕੇ ਲੈ ਜਾਣਾ ਪੈਂਦਾ।
ਨਹੀਂ ਨਹੀਂ, ਇੱਕ ਤੋਂ ਦੋ ਫੋਨ ਤੁਸੀਂ ਲੈ ਕੇ ਜਾਓਗੇ ਤਾਂ ਕੋਈ ਪ੍ਰੋਬਲਮ ਨਹੀਂ ਹੈ।
ਖੋਲ ਕੇ ਲੈ ਕੇ ਜਾਓ, ਸਿਮ ਪਾ ਕੇ।
ਖੋਲ ਕੇ ਲੈ, ਸਿਮ ਪਾ ਕੇ ਲੈ ਜਾਓ ਜਾਂ ਬਿਨਾਂ ਸਿਮ ਤੋਂ ਪਾਕਟ 'ਚ ਪਾ ਕੇ ਲੈ ਜਾਓ, ਕੋਈ ਇਸ਼ੂ ਨਹੀਂ ਹੈ।
20,000 ਦਾ ਫਰਕ ਇੱਕ ਫੋਨ ਦਾ।
20 ਤੋਂ 30 ਹਜ਼ਾਰ ਦਾ ਨਾਰਮਲੀ ਹੁੰਦਾ ਜੀ।
ਠੀਕ ਆ ਬਾਈ ਜੀ, ਟੈਕਸ ਘੱਟ ਆਣਾ ਇੱਥੇ।
ਟੈਕਸ 5% ਹੈ ਸਰ।
ਰਾਤ ਨੂੰ ਰਸਲ ਖੇਮੇ ਦਾ ਇਹੋ ਜਿਹਾ ਮਾਹੌਲ ਹੁੰਦਾ। ਉਹ ਸਾਹਮਣੇ ਕੋਈ ਈਵੈਂਟ ਕਰੀ ਜਾਂਦੇ ਆ, ਕੋਈ ਲੱਗੇ ਹੋਏ ਆ ਸਟੇਜ ਤੇ, ਅਰਬੀ ਬੋਲੀ 'ਚ ਕਰੀ ਜਾਂਦੇ ਤੇ ਸਾਰੇ ਉੱਥੇ ਅਰਬੀ ਫਿਰਦੇ ਨੇ। ਸਮੁੰਦਰ ਦੇ ਲਗਭਗ ਕੰਢੇ 'ਚ ਖੜੇ ਆ ਆਪਾਂ ਤੇ ਦੂਰ ਦੂਰ ਤੱਕ ਇੱਥੋਂ ਦੀਆਂ ਉੱਚੀਆਂ ਬਿਲਡਿੰਗਾਂ ਵਿਰਲੀਆਂ ਟਾਵੀਆਂ ਦਿਸਦੀਆਂ ਨੇ। ਦੁਬਈ ਵੱਲ ਜਾਵਾਂਗੇ ਤਾਂ ਫੇਰ ਉੱਚੀਆਂ ਬਿਲਡਿੰਗਾਂ ਦਿਸਣੀਆਂ ਸ਼ੁਰੂ ਹੋਣਗੀਆਂ। ਤੇ ਇੱਥੋਂ ਦੀ ਜਿਹੜੀ ਉੱਚੀ ਬਿਲਡਿੰਗ ਆ, ਉਹ ਸਾਹਮਣੇ ਜਿਹੜੀ ਜਗਮਗ ਕਰੀ ਜਾਂਦੀ ਆ ਇੱਥੇ ਜੀ।
اصرفهم يلا، اعطيني ال 25، روح دبر حالك. سعود روح، لازم يجيب لي 25. 25، أنا اعطيتك 25 والده، روح لأي أحد بسرعة يا سعود، ما عندي وقت.
ਆ ਇੱਥੇ ਕੋਈ ਨਾਟਕ ਖੇਡੀ ਜਾਂਦੇ ਆ, ਪਤਾ ਨਹੀਂ ਕੀ ਕਰ ਰਹੇ ਆ, ਕੋਈ ਹੈਗਾ ਪ੍ਰੋਗਰਾਮ ਇਹਨਾਂ ਦਾ, ਸਮਝੋਂ ਬਾਹਰ ਆ ਇਹ।
خليك واقفة هنا، انت كمان واقفة هنا، أنا ابغاهم يصرفوا. يلا يا بطل اصرف من حي اي أحد، اصرف بسرعة.
ਸਾਗ ਬਲਦੇਵ ਸਿੰਘ ਡਾਕਟਰ ਸਾਹਿਬ। ਅੱਜ ਦੀ ਰਾਤ ਆਪਾਂ ਇਹ ਬਾਈ ਹੁਣਾਂ ਦੇ ਘਰੇ ਰਵਾਂਗੇ ਤੇ ਕੱਲ੍ਹ ਨੂੰ ਚੜਾਂਗੇ ਆਪਾਂ ਜਬਲ ਜੈਸ। ਇਹ ਦੁਬਈ ਦਾ, UAE ਦਾ ਸਭ ਤੋਂ ਉੱਚਾ ਪਹਾੜ ਆ। ਉਹ ਪਹਾੜ ਨੂੰ ਚੜਾਂਗੇ ਆਪਾਂ, ਜਬਲ ਜੈਸ ਵੱਲ ਨੂੰ ਜਾਵਾਂਗੇ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ ਜੁੜੇ ਰਹੋ ਆਪਣੇ ਸਫ਼ਰਾਂ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਦਾ ਲਿੰਕ ਆਪਣੇ ਯਾਰਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਸਾਂਝਾ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਬਾਈ ਜੀ ਸਾਰਿਆਂ ਦਾ।
ਜੈ ਹਿੰਦ।